ਚਾਰ ਕੁ ਰਹਿ ਗਏ ਵਿੱਚ ਹੀ ਕੱਪੜੇ ਜੇ।
ਮਾਂ, ਕੀ ਕਰੀ ਜਾਨੀ ਆ?
ਆ ਚਾਰ ਕ ਕੱਪੜੇ ਰਹਿ ਗਏ ਸੀ ਸਵੇਰੇ ਧੋਣ ਵਾਲੇ।
ਅੱਛਾ।
ਹੁਣ ਮੈਂ ਆਖਿਆ, ਮੈਂ ਕਿਹਾ ਚੱਲ ਦੇਖਦੀ ਸੀਗੀ, ਮੈਂ ਕਿਹਾ ਕੱਲ ਨੂੰ ਧੋ ਦੂੰ। ਹਾਂ, ਤੂੰ ਕਿੱਧਰੋਂ ਆਇਆ?
ਮੈਂ ਤਾਂ ਬਾਹਰ ਗਿਆ ਸੀਗਾ, ਮਾੜਾ ਜਿਹਾ ਕੰਮ ਗਿਆ ਸੀਗਾ।
ਅੱਛਾ, ਕੰਮ ਤਾਂ ਗਿਆ ਸੀ, ਫਿਰ ਹੁਣ ਤਾਂ ਤਿੰਨ ਦਿਨ ਹੋ ਗਏ ਉਸ ਗੱਲ ਹੋਈ ਨੂੰ ਵੀ।
ਹਾਂ,
ਤੂੰ ਕਹਿੰਦਾ ਸੀ ਕਿ ਕੱਲ ਨੂੰ ਹੀ ਮੈਂ ਤੁਹਾਨੂੰ ਸਾਰਾ ਅੱਗੇ ਜਵਾਬ ਸਵਾਬ ਕਰ ਦੂੰਗਾ, ਤੇ ਮੁੜ ਕੇ ਕੁਝ ਦੱਸਿਆ ਹੀ ਨਹੀਂ ਤੂੰ ਘਰੇ।
ਕੀ ਦੱਸਾਂ ਮਾਂ, ਗੱਲ ਤਾਂ ਮੇਰੀ ਹੋਈ ਸੀਗੀ,
ਹਾਂ,
ਪਰ ਨਾ ਉਹਨੇ ਹਲੇ ਹਾਂ ਨਹੀਂ ਕਰੀ ਹੈਗੀ ਮੈਨੂੰ।
ਹਾਂ ਨਹੀਂ ਕਰੀ?
ਹੋਰ
ਐਵੇਂ ਫਿਰਦਾ ਤੂੰ ਅੱਖਾਂ ਚ ਡਾਂਗਾ ਮਾਰਦਾ, ਮੈਂ ਵਿਆਹ ਕਰਾ ਲੂੰ, ਮੈਂ ਐ ਕਰ ਲੂੰ, ਮੈਂ ਉਹ ਕਰ ਲੂੰ। ਜਦੋਂ ਅਗਲੀ ਹਾਂ ਨਹੀਂ ਕਰਦੀ ਨਾ, ਐਵੇਂ ਮਗਰ ਨਹੀਂ ਲੱਗਦੇ ਹੁੰਦੇ ਅਗਲੇ ਦੇ।
ਮਾਂ, ਮੈਨੂੰ ਨਾ ਐਂ ਜਿਹਾ ਲੱਗਦਾ ਵੀ ਉਹਦੇ ਦਿਲ 'ਚ ਵੀ ਗੱਲ ਤਾਂ ਹੈ, ਪਰ ਉਹ ਡਰਦੀ ਆ ਉਹ, ਤਾਂ ਕਰਕੇ ਮੈਨੂੰ ਹਾਂ ਨਹੀਂ ਕਰ ਰਹੀ।
ਬੇ ਭਾਈ, ਜੇ ਡਰ ਹੁੰਦਾ ਨਾ ਤਾਂ ਉਹ ਅਗਲੀ ਗੱਲ ਨਹੀਂ ਕਰਦੀ ਸੀ ਪਹਿਲਾਂ ਤੇਰੇ ਨਾਲ। ਬਾਕੀ ਹੁਣ ਤੈਨੂੰ ਲਮਕਾ ਛੱਡਿਆ, ਕੋਈ ਸਿਰੇ ਗੱਲ ਨਹੀਂ ਲਾਈ। ਬਸ ਭਾਈ, ਦਸ ਅੱਠ ਦਿਨ ਪਹਿਲਾਂ ਟੱਪ ਗਏ, ਤਿੰਨ ਦਿਨ ਆ ਟੱਪ ਗਏ ਹੁਣ, ਤੇ ਹੁਣ ਮੈਂ ਆਪਦੀ ਮਰਜ਼ੀ ਕਰੂੰਗੀ।
ਮਾਂ, ਮੇਰੀ ਗੱਲ ਤਾਂ ਸੁਣ ਲਾ, ਉਹ ਡਰਦੀ ਹੈਗੀ ਤਾਂ ਕਰਕੇ ਨਹੀਂ ਉਹ ਮੇਰੇ ਨਾਲ ਦਿਲ ਦੀ ਗੱਲ ਕਰਦੀ ਹੈਗੀ। ਨਾਲੇ ਉਹ ਤਾਂ ਗੱਲ ਕਰਕੇ ਰਾਜੀ ਨਹੀਂ ਹੈਗੀ, ਗੱਲ ਤਾਂ ਮੈਂ ਕਰ ਰਿਹਾ ਉਹਦੇ ਨਾਲ, ਫਿਰ ਆਪਾਂ ਉਹਨੂੰ ਗਲਤ ਕਿਵੇਂ ਕਹਿ ਸਕਦੇ ਹਾਂ?
ਤੇ ਫਿਰ ਤੂੰ ਛੱਡ ਦੇ ਖੜਾ, ਜਦੋਂ ਉਹ ਨਹੀਂ ਗੱਲ ਕਰਕੇ ਰਾਜੀ।
ਮਾਂ, ਕਿਉਂ ਛੱਡਦਾ ਮੈਂ ਉਹਨੂੰ ਪਿਆਰ ਕਰਦਾ, ਐਂ ਕਿਵੇਂ ਖੜਾ ਛੱਡਦਾ ਮੈਂ?
ਆ ਪਿਆਰ ਬਾਰ ਦੇ ਚੱਕਰ 'ਚ ਨਾ ਤੂੰ ਐਵੇਂ ਹੋਰ ਨਾ ਕੋਈ ਉਹ ਕਰਾ ਲਈ ਮੈਥੋਂ ਮਾਨ ਤਾਨ ਜਾਪਦਾ। ਤੇ ਮੈਂ ਰਿਸ਼ਤਾ ਤੇਰੀ ਭੂਆ ਨੂੰ ਕਹਿਣੀ ਹੈਗੀ, ਕੋਈ ਹੋਰ ਰਿਸ਼ਤਾ ਲੈ ਲੈਨੇ ਆ ਤੇ ਵਿਆਹ ਕਰ ਦਿੰਨੇ ਆ।
ਮਾਂ ਇੰਨੀ ਕਾਹਲੀ ਕਾਹਦੀ ਐ? ਜੇ ਇੱਕ ਵਾਰ ਕਿਸੇ ਗਲਤ ਥਾਵੇਂ ਵਿਆਹ ਹੋ ਗਿਆ ਨਾ, ਸਾਰੀ ਉਮਰ ਦਾ ਪਛਤਾਉਣਾ ਹੁੰਦਾ ਫਿਰ।
ਲੈ ਦੇਖ ਲੈ, ਸਾਰੀ ਉਮਰ ਦਾ ਪਛਤਾਉਣਾ ਹੁੰਦਾ, ਤੇ ਆ ਵੀ ਸਾਰੀ ਉਮਰ ਦਾ ਪਛਤਾਉਣਾ ਹੀ ਹੋਊ। ਆਹ ਦੇਖ ਲੈ, ਆ ਗਮੰਡੀਆਂ ਦੀ ਲਵ ਮੈਰਿਜ ਤੇ ਜਲੂਸ ਨਿਕਲ ਜਾਂਦਾ, ਰੋਜ਼ ਇਹਨਾਂ ਦੇ ਤੂੰ ਤੂੰ ਮੈਂ ਮੈਂ ਹੁੰਦੀ ਹੈ। ਲਵ ਲੁਵ ਮੈਰਿਜ ਜਾਂ ਕਿਸੇ ਦੀਆਂ ਸਿਰੇ ਚੜਦੀਆਂ।
ਮਾਂ, ਜਲੂਸ ਤਾਂ ਫਿਰ ਅਰੇਂਜ ਦਾ ਕਿਹੜਾ ਨਿਕਲਦਾ ਨਹੀਂ ਹੈਗਾ, ਬਥੇਰੇ ਥਾਂ ਨੇ ਜਿੱਥੇ ਅਰੇਂਜ ਵਾਲੇ ਦੀ ਵੀ ਰੋਜ਼ ਖੜਕਦੀ ਹੈਗੀ।
ਫਿਰ ਮੈਂ ਤੇਰੇ ਮੂੰਹ ਬੰਨੀ ਕਿੰਨਾ ਕੁ ਚਿਰ ਝਾਕੂੰ?
ਪਰ ਮੈਨੂੰ ਥੋੜਾ ਜਿਹਾ ਟਾਈਮ ਤਾਂ ਦੇ ਦੇ ਬਸ, ਮੈਂ ਤੇਰੇ ਤੋਂ ਬਾਹਲਾ ਨਹੀਂ, ਥੋੜਾ ਜਿਹਾ ਟਾਈਮ ਮੰਗਦਾਗਾ। ਦੋ ਤਿੰਨ ਦਿਨਾਂ 'ਚ ਨਾ ਮੈਨੂੰ ਇੱਕ ਪਤਾ ਜਿਹਾ ਲੱਗ ਜੂਗਾ ਵੀ ਇੱਕ ਪਾਸਾ ਜਿਹਾ ਹੋ ਜਾਊਗਾ। ਹੁਣ ਤਾਂ ਗੱਲ ਲਵੇ ਲੱਗਿਆ ਮਾਂ, ਹੁਣ ਤੂੰ ਐਂ ਨਾ ਕਰ।
ਕੋਈ ਲਵੇ ਲੁਵੇ ਨੀ ਲੱਗੀ ਗੱਲ, ਗਿਆਰਾਂ ਬਾਰਾਂ ਦਿਨ ਟੱਪ ਕੇ, ਠੀਕ ਹੈ। ਹੁਣ ਨੀ ਤੇਰੀ ਭੂਆ ਨੇ ਜਾਣਾ, ਉਹ ਕਾਲ ਕਰਦੀ ਹੈਗੀ, ਉਹਨੂੰ ਵੀ ਮੈਂ ਕਹਿਣੀ ਵੀ ਤੂੰ ਵਗ ਜਾ। ਇਹ ਤਾਂ ਨਾ ਕੋਈ ਗੱਲ ਦਾ ਆਪਾਂ ਨੂੰ ਮੂੰਹ ਸਿਰ ਦੇਵੇ, ਇਹਨੇ ਤਾਂ ਗੱਲ ਲਮਕਾਉਣੀ ਸੀ।
ਮਾਂ, ਮੈਂ ਗੱਲ ਗੱਲ ਤਾਂ ਮੈਂ ਕਰਕੇ ਆਇਆ ਮਾਂ, ਹੁਣ ਉਹ ਜਦੋਂ ਹਾਂ ਹੀ ਨਹੀਂ ਕਰ ਰਹੀ ਮੈਂ ਕੀ ਕਰਾਂ? ਪਰ ਮੈਨੂੰ ਲੱਗਦਾ ਉਹਦੇ ਮਨ 'ਚ ਹੈ, ਉਹ ਹੌਲੀ ਹੌਲੀ ਹਾਂ ਕਰ ਦੂ, ਹਲੇ ਉਹ ਡਰਦੀ ਆ ਕਿਰਾਂ ਉਹਦਾ ਜਦੋਂ ਇੱਕ ਵਾਰ ਡਰ ਦੂਰ ਹੋ ਗਿਆ ਨਾ, ਆਪੇ ਹਾਂ ਕਰ ਦੂ ਉਹ।
ਡਰ ਖਬਰਾਂ ਉਹਦਾ ਕਾਹਦੇ ਨਾਲ ਦੂਰ ਹੋਊਗਾ, ਮੈਨੂੰ ਨਹੀਂ ਪਤਾ, ਠੀਕ ਹੈ ਨਾ? ਬਸ ਤੈਨੂੰ ਇੰਨੇ ਦਿਨ ਦੇਤੇ ਸੀਗੇ, ਤਿੰਨ ਦਿਨ ਬਾਅਦ ਕੇ ਕਹਿਤਾ ਸੀ ਤੈਨੂੰ, ਜਿਹੜਾ ਹੁਣ ਤੇਰਾ ਫੈਸਲਾ ਸੀਗਾ ਤੂੰ ਸੁਣਾਤਾ ਸਾਨੂੰ। ਹੁਣ ਅੱਗੇ ਮੇਰਾ ਫੈਸਲਾ ਸੁਣਨ ਵਾਸਤੇ ਨਾ ਆਹ ਦਿਮਾਗ ਦੇ ਵਿੱਚ ਇਹ ਸੋਚ ਵੀ ਹਾਂ ਮੇਰੀ ਮਾਂ ਮੈਨੂੰ ਕੀ ਫੈਸਲਾ ਸੁਣਾਊਗੀ।
ਮਾਂ, ਤੇਰੇ ਫੈਸਲੇ ਮੇਰੇ ਸਿਰ ਮੱਥੇ, ਪਰ ਮੈਨੂੰ ਥੋੜਾ ਜਿਹਾ ਟਾਈਮ ਦੇ ਦੇ
ਨਹੀਂ ਮਿਲਦਾ, ਜਮਾ ਟਾਈਮ ਨਹੀਂ ਮਿਲਦਾ, ਠੀਕ ਹੈ? ਬਸ ਮੈਂ ਹੁਣ ਆਪਦੀ ਮਰਜ਼ੀ ਕਰੂੰਗੀ, ਹੁਣ ਤੱਕ ਤੇਰੀ ਚੱਲੀ ਹੈ, ਬਸ ਠੀਕ ਹੈ।
ਯਾਰ।
ਮਾਂ ਯਾਰ ਹੁਣ ਕੀ ਕਰਾਂ ਯਾਰ ਮੈਂ, ਮੈਨੂੰ ਤਾਂ ਸਮਝ ਨਹੀਂ ਆ ਰਹੀ ਗੱਲ। ਉਹ ਵਿਚਾਰੀ ਦੇ ਅੰਦਰ ਮਨ 'ਚ ਹੈ ਤਾਂ ਹੈ ਮੇਰੇ ਲਈ ਕੁਛ ਨਾ ਕੁਛ, ਪਰ ਉਹ ਡਰਦੀ ਹੈ ਤਾਂ ਕਰਕੇ ਮੈਨੂੰ ਹਾਂ ਨਹੀਂ ਕਹਿੰਦੀ। ਨਾ ਤਾਂ ਉਹਨੇ ਵੀ ਹਾਂ ਕਿਹਾ ਨਾ ਨਾ ਕਿਹਾ, ਇੱਕ ਪਾਸੇ ਮੈਨੂੰ ਉਹ ਨਹੀਂ ਲਾਉਂਦੀ ਹੈਗੀ। ਚੱਲ ਦੇਖਦਾ ਕੀ ਬਣਦਾ।
ਭਾਬੀ, ਮੈਂ ਨਾ ਇਹ ਕਹਿੰਦੀ ਸੀ, ਮੈਨੂੰ ਨਾ ਦੋ ਕੁ ਸੌ ਰੁਪਏ ਚਾਹੀਦਾ ਸੀਗਾ।
ਹਾਂ। ਕਿਉਂ?
ਮੈਂ ਨਾ ਕੁਝ ਸਮਾਨ ਲੈ ਕੇ ਆਉਣਾ ਆਪਦੇ ਵਾਸਤੇ।
ਤੂੰ ਕੀ ਸਮਾਨ ਲੈ ਕੇ ਆਉਣਾ ਆਪਦੇ ਵਾਸਤੇ? ਸਾਰਾ ਸਮਾਨ ਘਰੇ ਪਿਆ, ਜਾਂ ਕੋਈ ਸਮਾਨ ਚਾਹੀਦਾ ਮੈਨੂੰ ਦੱਸ, ਮੈਂ ਲਿਆ ਕੇ ਦਿੰਨੀ ਆ।
ਨਹੀਂ ਭਾਬੀ, ਉਹ ਨਾ ਅਸੀਂ ਹੁਣ ਜਦੋਂ ਹਸਪੀਟਲ ਜਾਣਾ ਸੀ ਨਾ, ਕੁੜੀਆਂ ਇਹ ਕਹਿੰਦੇ ਸੀ ਚੱਲ ਬਾਜ਼ਾਰ ਜਾ ਆਵਾਂਗੇ, ਕਈ ਵਾਰ ਕੁਝ ਪਸੰਦ ਆ ਜਾਂਦਾ, ਤਾਂ ਕਰਕੇ ਪੈਸੇ ਮੰਗਦੀ ਸੀ।
ਹੁਣ ਕੁੜੀਆਂ ਤਾਂ ਤੂੰ ਤਾਂ ਦੋ ਸੌ ਕਹਿੰਦੀ ਆ, ਕੁੜੀਆਂ ਤਾਂ ਹਜ਼ਾਰ ਹਜ਼ਾਰ ਰੁਪਏ ਉੱਥੇ ਲਾ ਕੇ ਆਉਣਗੀਆਂ, ਫਿਰ ਤੈਨੂੰ ਹਜ਼ਾਰ ਰੁਪਏ ਦੇਵਾਂ? ਤੂੰ ਹਜ਼ਾਰ ਰੁਪਏ ਉੱਥੇ ਖਰਚ ਕਰਕੇ ਆਏਂਗੀ ਨਾ, ਦੋ ਸੌ ਦਾ ਆਉਂਦਾ ਵੀ ਕੀ ਆ? ਗੱਲ ਤਾਂ ਕੋਈ ਹੋਰ ਹੋਊਗੀ, ਦੱਸ ਦੇ ਮੈਨੂੰ।
ਨਹੀਂ ਭਾਬੀ, ਗੱਲ ਤਾਂ ਕੋਈ ਨਹੀਂ ਹੈਗੀ। ਮੈਂ ਕਿਹਾ ਫਿਰ ਕਈ ਵਾਰ ਕੁਝ ਪਸੰਦ ਆ ਜਾਂਦਾ, ਕਹਿਣ ਲੱਗ ਜਾਂਦੇ ਨਾਲ ਵਾਲੇ ਵੀ ਕੁਝ ਲੈ ਲਾ, ਤਾਂ ਕਰਕੇ ਪੈਸੇ ਤਾਂ ਹੋਣ ਆਪਦੇ ਕੋਲ।
ਮੇਰੇ ਕੋਲ ਤਾਂ ਹੈ ਨਹੀਂ ਗੇ, ਮੇਰੇ ਕੋਲ ਦੋ ਸੌ ਰੁਪਇਆ ਕਿੱਥੇ ਆ?
ਭਾਬੀ, ਤੁਹਾਨੂੰ ਤਨਖਾਹ ਫੜਾਈ ਤਾਂ ਹੋਈ ਆ, ਉਹ ਤੁਹਾਡੇ ਕੋਲ ਹੀ ਹੋਣੀ।
ਅੱਛਾ, ਜਾਂ ਫਿਰ ਆਸਾਨ ਕਰਤਾ ਸਾਨੂੰ ਤਨਖਾਹ ਫੜਾ ਕੇ, ਹੈ? ਬੜੀ ਤੇਰੀ ਗੱਲ ਆ ਭਾਬੀ, ਤਨਖਾਹ ਤੇਰੇ ਕੋਲ ਲਿਆ ਦੋ ਸੌ ਰੁਪਇਆ, ਮੈਨੂੰ ਸਾਨੂੰ ਪੰਤਾਲੀ ਹਜ਼ਾਰ ਰੁਪਇਆ ਤਨਖਾਹ ਫੜਾਈ ਆ, ਉਹ ਚੋਂ ਤੂੰ ਸਾਨੂੰ ਸਾਰੀ ਦੀ ਸਾਰੀ ਸਾਨੂੰ ਫੜਾਈ ਆ, ਵਿੱਚੋਂ ਗੋਜੀਆਂ ਤਾਂ ਤੂੰ ਵੀ ਰੱਖਦੀ ਹੋਏਗੀ, ਐ ਨੀ ਪਤਾ ਤੈਨੂੰ ਪੰਜਾਹ ਆਉਂਦੀ ਹੋਵੇ, ਵਿੱਚੋਂ ਪੰਜ ਤੂੰ ਰੱਖਦੀ ਹੋਵੇਂ।
ਨਹੀਂ ਨਹੀਂ ਭਾਬੀ, ਪੰਜਾਹ ਤਾਂ ਆਉਂਦੀ ਨਹੀਂ, ਪੰਤਾਲੀ ਮਿਲਦਾ। ਚਾਹੇ ਤੁਸੀਂ ਹਸਪੀਟਲ 'ਚ ਜਾ ਕੇ ਪਤਾ ਕਰਿਓ, ਪੁੱਛ ਲਓ ਕਿੰਨੀ ਤਨਖਾਹ ਮਿਲਦੀ ਹੈ ਮੈਨੂੰ।
ਅਸੀਂ ਕੋਈ ਵਿਹਲੀਆਂ ਤਾਂ ਹੈ ਨਹੀਂ ਵੀ ਤੇਰੇ ਮਗਰ ਮਗਰ ਹਸਪਤਾਲ 'ਚ ਤੁਰਦੀਆਂ ਫਿਰਾਂਗਾ। ਹੈ ਨਹੀਂ ਕਿ ਮੇਰੇ ਕੋਲ ਦੋ ਸੌ ਰੁਪਇਆ, ਨਾਲੇ ਜਿਹੜੇ ਤੂੰ ਸਾਨੂੰ ਤਨਖਾਹ ਫੜਾਈ ਸੀ ਨਾ, ਉਹ ਤੇਰੇ ਵੀਰ ਨੂੰ ਫੜਾਤੀ, ਮੇਰੇ ਕੋਲ ਤਾਂ ਇੱਕ ਰੁਪਿਆ ਨਹੀਂ ਹੈਗਾ ਉਹਦੇ ਚੋਂ। ਨਾਲੇ ਤਨਖਾਹ ਕਿਹੜਾ ਮੈਂ ਆਪਦੇ ਕੋਲ ਰੱਖੀ ਆ, ਮੰਮੀ ਨੂੰ ਫੜਾਤੀ ਸੀ ਮੈਂ ਤਾਂ ਤੇਰੀ ਤਨਖਾਹ।
ਭਾਬੀ, ਮੇਰੇ ਕੋਲ ਤਾਂ ਕਿਰਾਇਆ ਵੀ ਨਹੀਂ ਹੈਗਾ, ਜਿਹੜਾ ਕਿਰਾਇਆ ਸਾਰਾ ਲੱਗ ਗਿਆ ਬੱਸਾਂ 'ਚ ਹੀ।
ਹੁਣ ਤੂੰ ਕੀ ਚਾਹੁੰਦੀ ਆ ਵੀ ਤੇਰੀ ਤਨਖਾਹ 'ਚ ਨਾ ਫੜਿਆ ਕਰਕੇ ਬਹਾਨੇ ਲੱਭਦੀ ਆ ਤੂੰ? ਐ ਤਾਂ ਤੂੰ ਬਥੇਰੀ ਚਲਾਕ ਆ।
ਭਾਬੀ, ਦੋ ਸੌ ਰੁਪਏ ਮੰਗੇ, ਮੈਂ ਕਿਹੜਾ ਸਾਰੀ ਤਨਖਾਹ ਮੰਗ ਲਈ? ਐਵੇਂ ਬੋਲੀ ਜਾਂਦੀ ਤੂੰ ਤਾਂ ਇੰਨਾ ਕੁਛ।
ਅੱਛਾ, ਮੇਰੇ ਦਿਮਾਗ 'ਚ ਫਰਕ ਹੈ, ਮੈਂ ਤੈਨੂੰ ਐਂ ਬੋਲੀ ਨਾ ਬਿਨਾਂ ਗੱਲੋਂ। ਚੱਲ ਠੀਕ ਹੈ, ਅੱਜ ਤਾਂ ਦੋ ਸੌ ਰੁਪਇਆ ਦੇ ਦੇਣੀ ਆ, ਇਹ ਨਾ ਹੋਵੇ ਤੇਰੇ ਡੇਲੀ ਦਾ ਲੱਛਣ ਹੋ ਜਾਣ ਦੋ ਸੌ ਪੰਜ ਸੌ, ਕਿਤੇ ਤੂੰ ਜਿਹੜੀ ਤਨਖਾਹ ਪੰਤਾਲੀ ਫੜਾਉਣੀ ਆ, ਮੇਰੇ ਪੰਜਾਹ ਲੱਗ ਜਾ ਕਰੇ ਤੈਨੂੰ ਐ ਰੋਜ਼ ਨੂੰ ਦਿੰਦੀ ਨੂੰ ਦੋ ਸੌ ਚਾਰ ਸੌ। ਹਾਂ।
ਠੀਕ ਹੈ ਭਾਬੀ। ਦੋ ਸੌ ਰੁਪਏ ਪਿੱਛੇ ਕਿੰਨਾ ਕੁਛ ਸੁਣਨਾ ਪਿਆ। ਜੱਸ, ਮੇਰੀ ਗੱਲ ਸੁਣ, ਰੋਜ਼ ਰੋਜ਼ ਨਾ ਹਸਪੀਟਲ ਅੱਗੇ ਨਾ ਆਇਆ ਕਰ ਯਾਰ, ਭੈੜਾ ਲੱਗਦਾ। ਹੁਣ ਤਾਂ ਨਾ ਮੈਨੂੰ ਆਪ ਨੂੰ ਇੰਝ ਹੋਣ ਲੱਗ ਗਿਆ, ਤੂੰ ਰੋਜ਼ ਮੇਰੇ ਪਿੱਛੇ ਆਉਣਾ।
ਠੀਕ ਆ ਹਰਪ੍ਰੀਤ, ਮੈਂ ਨਹੀਂ ਆਉਂਦਾ, ਤੇ ਮੈਂ ਵੀ ਤੇਰੇ ਨਾਲ ਅੱਜ ਆਖਰੀ ਗੱਲ ਕਰਨੀ ਹੈ ਯਾਰ। ਤੈਨੂੰ ਪਤਾ ਮੇਰੇ ਘਰ ਦੇ ਮਾਂ ਮੇਰੀ ਕਿੰਨਾ ਪ੍ਰੈਸ਼ਰ ਪਾ ਰਹੀ ਹੈ ਮੇਰੇ ਤੇ, ਉਹ ਚਾਹੁੰਦੀ ਹੈ ਵੀ ਮੈਂ ਉਹਦੀ ਵਿਆਹ- ਮਰਜ਼ੀ ਨਾਲ ਵਿਆਹ ਕਰਾਵਾਂ।
ਤੇ ਫਿਰ ਕਰਵਾ ਲਾ ਉਹਦੀ ਮਰਜ਼ੀ ਨਾਲ ਵਿਆਹ।
ਹਰਪ੍ਰੀਤ, ਮੈਂ ਤੈਨੂੰ ਪਿਆਰ ਕਰਦਾ ਤੇ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤੂੰ ਕਿਉਂ ਨਹੀਂ ਸਮਝਦੀ?
ਜੱਸ ਵੇਖ, ਜਿਹੜਾ ਵਿਆਹ ਦਾ ਫੈਸਲਾ ਨਾ ਇਹ ਬਹੁਤ ਵੱਡਾ ਹੁੰਦਾ, ਮੈਂ ਇਕੱਲੀ ਨਹੀਂ ਲੈ ਸਕਦੀ, ਮੇਰਾ ਭਰਾ ਵੀ ਹੈਗਾ, ਜਿਵੇਂ ਮੈਨੂੰ ਉਹ ਕਹੂਗਾ ਨਾ ਮੈਂ ਉਵੇਂ ਹੀ ਕਰੂੰਗੀ।
ਹਰਪ੍ਰੀਤ, ਮੈਂ ਤੇਰੇ ਨਾਲ ਕੋਈ ਧੱਕੇ ਨਾਲ ਵਿਆਹ ਨਹੀਂ ਕਰਾਉਣਾ, ਠੀਕ ਆ? ਜੇ ਤੇਰੇ ਦਿਲ 'ਚ ਮੇਰੇ ਲਈ ਕੁਝ ਹੈਗਾ ਤਾਂ ਤੂੰ ਮੈਨੂੰ ਦੱਸ।
ਕਿਉਂਕਿ ਤੈਨੂੰ ਪਤਾ ਹੈ ਮੈਂ ਧੱਕੇ ਨਾਲ ਤਾਂ ਤੇਰੇ ਨਾਲ ਵਿਆਹ ਕਰਾ ਨਹੀਂ ਸਕਦਾ। ਬਾਕੀ ਜੇ ਤੈਨੂੰ ਘਰੋਂ ਆਏ ਆ ਨਾ ਵੀ ਘਰੋਂ ਡਰਦੀ ਆ ਤੂੰ, ਤਾਂ ਮੈਂ ਤੇਰੇ ਘਰ ਦੇ ਵੀ ਮਨਾ ਲੂੰਗਾ, ਆਪਣੇ ਤਾਂ ਮੈਂ ਮਨਾ ਹੀ ਲਊਂਗਾ। ਦੂਜੀ ਗੱਲ, ਜੇ ਤੈਨੂੰ ਵਾਲਾ ਤਾਂ ਮੈਂ ਕੋਈ ਨਾ ਕੋਈ ਵਿਚੋਲਾ ਭੇਜ ਦੂੰ ਤੇਰੇ ਘਰੇ, ਪਰ ਤੂੰ ਘੱਟੋ ਘੱਟ ਆਪਦੀਆਂ ਫੀਲਿੰਗਸ ਤਾਂ ਦੱਸ ਯਾਰ ਵੀ ਤੇਰੇ ਦਿਲ 'ਚ ਮੇਰੇ ਲਈ ਕੁਝ ਹੈ ਜਾਂ ਨਹੀਂ ਹੈ। ਕਿਉਂਕਿ ਇੱਕ ਤਾਂ ਮਾਂ ਮੇਰੇ ਤੇ ਪ੍ਰੈਸ਼ਰ ਪਾ ਰਹੀ ਹੈ, ਉਹਨੂੰ ਤਾਂ ਐਂ ਆ ਬਸ ਮੈਂ ਇਹਨੂੰ ਅੱਜ ਹੀ ਵਿਆਹ ਦਾ, ਉਹਨੂੰ ਤਾਂ ਐਂ ਐਂ ਵੀ ਨਹੀਂ ਸੋਚ ਰਹੀ ਉਹ ਤਾਂ ਵੀ ਹਾਂ ਵੀ ਇਹਦੀ ਖੁਸ਼ੀ ਕਾਹਦੇ 'ਚ ਹੈ। ਬਸ ਪਤਾ ਨਹੀਂ ਕੀ ਉਹਨੇ ਤਾਂ ਅੱਗ ਲਾ ਰੱਖੀ ਹੈ ਬਸ ਵਿਆਹ ਦੀ, ਇਹਦਾ ਵਿਆਹ ਹੋ ਜੇ।
ਜੱਸ, ਤਾਂ ਹੀ ਮੈਂ ਕਿਹਾ ਨਾ ਵੀ ਮੈਨੂੰ ਦੋ ਦਿਨਾਂ ਦਾ ਸਮਾਂ ਦੇ। ਤੈਨੂੰ- ਤੈਨੂੰ ਵੀ ਪਤਾ ਹੈ ਯਾਰ, ਮੈਨੂੰ ਕੁਛ ਨਹੀਂ ਸਮਝ ਆਈ ਜਾਂਦਾ ਮੇਰੇ ਨਾਲ ਕੀ ਹੋਈ ਜਾਂਦਾ ਕੀ ਨਹੀਂ, ਕੀ ਕਰਾਂ ਮੈਂ, ਬਸ ਸਮਝ ਤੋਂ ਬਾਹਰ ਹੋਇਆ ਪਿਆ ਯਾਰ ਸਭ ਕੁਛ।
ਚੱਲ ਕੋਈ ਨਹੀਂ ਹਰਪ੍ਰੀਤ, ਤੂੰ ਦੋ ਦਿਨਾਂ ਦਾ ਸਮਾਂ ਲੈ ਲਾ ਹਨਾ, ਜਿੱਥੇ ਇੰਨਾ ਟਾਈਮ ਮੈਂ ਵੇਟ ਕੀਤੀ ਹੈ ਦੋ ਦਿਨ ਹੋਰ ਸਹੀ, ਪਰ ਮੈਂ ਤੈਨੂੰ ਦੱਸ ਦਿੰਦਾ ਨਾ, ਘਰੇ ਮਾਂ ਨੂੰ ਸਮਝਾਉਣਾ ਬਹੁਤ ਔਖਾ ਹੈ। ਉਹ ਤਾਂ ਜਮਾ ਉਹ ਦੋ ਦਿਨ ਕੀ, ਉਹ ਤਾਂ ਇੱਕ ਦਿਨ ਵੀ ਨਹੀਂ ਖੜਨ ਨੂੰ ਖੜਨ ਨੂੰ ਤਿਆਰ। ਉਹ ਤਾਂ ਕਹਿੰਦੀ ਹੈ ਵੀ ਮੈਨੂੰ ਐਂ ਦੱਸ ਵੀ ਉਹ ਕੁੜੀ ਨੇ ਕੀ ਕਿਹਾ, ਹਾਂ ਕਰੀ ਹੈ ਜਾਂ ਨਾ ਕਰੀ ਹੈ, ਵੀ ਤੇਰੇ ਨਾਲ ਵਿਆਹ ਕਰਾਊ ਜਾਂ ਨਾ ਕਰਾਊ। ਹੁਣ ਮੈਂ ਦੱਸ ਘਰੇ ਕੀ ਕਹਾਂ? ਮਾਂ ਨੂੰ ਤਾਂ ਐਂ ਆ ਵੀ ਮੈਂ ਆਪਦੀ ਪਸੰਦ ਦੀ ਕੁੜੀ ਲੈ ਕੇ ਆਵਾਂ, ਪਰ ਮੈਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ ਹਰਪ੍ਰੀਤ, ਮੈਂ ਸਿਰਫ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਯਾਰ।
ਜੱਸ, ਜੇ ਮਾਂ ਇੰਨਾ ਕਹਿੰਦੀ ਹੈ ਤੇਰੀ, ਫਿਰ ਤੂੰ ਹਾਂ ਕਰ ਦੇ ਨਾ ਜਿੱਥੇ ਮਾਂ ਕਹਿੰਦੀ ਆ। ਵਧੀਆ ਕੁੜੀ ਵੇਖੀ ਹੋਣੀ ਕੋਈ ਉਹਨਾਂ ਨੇ।
ਯਾਰ ਮੈਨੂੰ ਨਹੀਂ ਪਤਾ ਨਾ ਕੌਣ ਦੇਖਿਆ ਉਹਨਾਂ ਨੇ ਕੌਣ ਨਹੀਂ ਦੇਖਿਆ, ਪਰ ਮੈਂ ਜਿਹਨੂੰ ਕਦੇ ਜਾਣਦਾ ਨਹੀਂ, ਦੇਖਿਆ ਨਹੀਂ, ਕਰਿਆ ਨਹੀਂ, ਮੈਂ ਕਿਵੇਂ ਉਹਦੇ ਨਾਲ ਖੁਸ਼ ਰਹਿ ਸਕਦਾ? ਮੈਨੂੰ ਯਾਰ ਤੂੰ ਚੰਗੀ ਲੱਗਦੀ ਆ, ਤੇਰਾ ਨੇਚਰ ਚੰਗਾ ਲੱਗਦਾ, ਤੇਰਾ ਸੁਭਾਅ ਚੰਗਾ ਲੱਗਦਾ, ਤੇਰੀਆਂ ਗੱਲਾਂ ਚੰਗੀਆਂ ਲੱਗਦੀਆਂ, ਫਿਰ ਮੈਂ ਕਿਸੇ ਹੋਰ ਨਾਲ ਵਿਆਹ ਕਿਵੇਂ ਕਰਵਾ ਲਾਂ?
ਜੱਸ, ਤੂੰ ਮੈਨੂੰ ਕਿੰਨਾ ਕੁ ਜਾਣਦਾ, ਹਜੇ ਤੂੰ ਮੈਨੂੰ ਇੰਨਾ ਨਹੀਂ ਜਾਣਦਾ। ਮੇਰੀ ਜ਼ਿੰਦਗੀ 'ਚ ਤਾਂ ਖੁਸ਼ੀਆਂ ਲਿਖੀ ਨਹੀਂ ਜੱਸ ਜੀ, ਜਿਹੜਾ ਵੀ ਕੁਛ ਲਿਖਿਆ ਦੁੱਖ ਹੀ ਲਿਖਿਆ ਜਿੰਨੇ ਲਿਖਿਆ।
ਹਰਪ੍ਰੀਤ ਉਹੀ ਤਾਂ ਕਹਿ ਰਿਹਾ, ਤੂੰ ਇਹ ਬਹੁਤ ਦੁੱਖ ਦੇਖ ਲਏ, ਹੁਣ ਮੈਨੂੰ ਤੈਨੂੰ ਖੁਸ਼ੀਆਂ ਦੇ ਲੈਣ ਦੇ ਯਾਰ, ਰਹਿੰਦੀ ਜ਼ਿੰਦਗੀ ਏ ਉਹ ਮੈਂ ਖੁਸ਼ੀਆਂ ਨਾਲ ਭਰਨਾ ਚਾਹੁੰਦਾ ਤੇਰੀ।
ਮੈਂ ਤੈਨੂੰ ਸੋਚ ਕੇ ਦੱਸੂਗੀ।
ਚੱਲ ਤੂੰ ਸੋਚ ਲਈ ਯਾਰ, ਫਿਰ ਮੈਨੂੰ ਸਹੀ ਸਹੀ ਦੱਸ ਦੀ। ਜੇ ਤੂੰ ਹਾਂ ਕੀਤੀ ਤਾਂ ਠੀਕ ਹੈ, ਅਗਰ ਤੂੰ ਨਾ ਕਹਿ ਕੀਤੀ ਮੁੜ ਕੇ ਮੈਂ ਕਦੇ ਤੇਰੇ ਅੱਖਾਂ ਸਾਹਮਣੇ ਨਹੀਂ ਆਉਂਦਾ। ਨਾਲੇ ਤੂੰ ਰੋਜ਼-ਰੋਜ਼ ਕਹਿੰਦੀ ਆ ਨਾ ਵੀ ਮੇਰਾ ਪਿੱਛਾ ਨਾ ਕਰ ਨਾ ਕਰ, ਫਿਰ ਮੈਂ ਸੱਚੀ ਤੇਰਾ ਪਿੱਛਾ ਕਰਨ ਨੂੰ ਹਟ ਜਾਊਂਗਾ।
ਜੱਸ, ਮੈਨੂੰ ਨਾ ਹੀ ਰਹਿੰਦਾ ਯਾਰ, ਘਰੇ ਕੋਈ ਗੱਲ ਨਾ ਕਰਦੇ। ਸੱਚੀ ਮੈਂ ਤਾਂ ਘਰੋਂ ਪਹਿਲੇ ਬਹੁਤ ਦੁਖੀ ਆ, ਵੀ ਐਵੇਂ ਕੋਈ ਗੱਲ ਘਰੇ ਬਾਗੀ ਤਾਂ ਜੀਣਾ ਦੁੱਭਰ ਕਰ ਦੇਣਗੇ ਉਹ ਮੇਰਾ।
ਹਰਪ੍ਰੀਤ, ਜਿਹੜੀ ਵਿਆਹ ਉਹ ਤਾਂ ਘਰਦਿਆਂ ਦੀ ਮਰਜ਼ੀ ਨਾਲ ਹੀ ਹੋਊਗਾ ਨਾ, ਮੈਂ ਆਪੇ ਕੋਈ ਨਾ ਕੋਈ ਵਿਚੋਲਾ ਭੇਜ ਦੂੰ ਜਾਂ ਕੋਈ ਨਾ ਕੋਈ ਆਪੇ ਹੱਲ ਕੱਢ ਲੂੰ। ਤੂੰ ਘੱਟੋ ਘੱਟ ਆਪਦੇ ਦਿਲ ਦੀਆਂ ਤਾਂ ਦੱਸ ਵੀ ਤੂੰ ਕੀ ਚਾਹੁੰਦੀ ਆ। ਅਗਰ ਤੂੰ ਮੇਰੇ ਨਾਲ ਵਿਆਹ ਕਰਾਉਣਾ ਨਹੀਂ ਚਾਹੁੰਦੀ ਫਿਰ ਮੈਂ ਕਿਉਂ ਇੰਨਾ ਉਹ ਐਫਰਟਸ ਕਰ ਰਿਹਾ? ਫਿਰ ਮੈਂ ਨਾ ਕੁਛ ਕਰਾਂ, ਜਿੱਥੇ ਮਾਂ ਕਹਿੰਦੀ ਆ ਮੈਂ ਉੱਥੇ ਵਿਆਹ ਕਰਾ ਲਾਂ ਚੁੱਪ ਕਰਕੇ, ਨਹੀਂ ਤਾਂ ਮੈਂ ਘਰੋਂ ਗਾਲਾਂ ਲਈ ਜਾਂਦਾ।
ਨਾਲੇ ਮੈਂ ਤੇਰੇ ਕੋਲ ਬੁਰਾ ਵੱਜ ਰਿਹਾ ਵੀ ਇਹ ਉਹੀ ਕਮਲਿਆਂ ਵਾਂਗੂ ਫਿਰਦਾ ਮੇਰੇ ਪਿੱਛੇ। ਆਪ ਆਪਣੀ ਬਦਨਾਮੀ ਕੋਈ ਨਹੀਂ ਕਰਾਉਣਾ ਚਾਹੁੰਦਾ ਹੁੰਦਾ। ਚੱਲ ਫੇਰ ਵੀ ਹਰਪ੍ਰੀਤ, ਮੈਂ ਤੇਰੇ ਤੇ ਪ੍ਰੈਸ਼ਰ ਨਹੀਂ ਪਾਉਂਗਾ ਹਨਾ, ਨਾ ਤੇਰੇ ਤੇ ਕੋਈ ਬੋਝ ਪਾਉਂਗਾ। ਤੂੰ ਆਪਦਾ ਠੰਡੇ ਮਤੇ ਨਾਲ ਦੋ ਦਿਨ ਸੋਚ ਲਾ ਹਨਾ, ਜੋ ਤੈਨੂੰ ਸਹੀ ਡਿਸੀਜਨ ਲੱਗਦਾ ਤੂੰ ਆਪਣਾ ਉਹ ਬਣਾ ਲਾ ਤੇ ਫਿਰ ਮੈਨੂੰ ਦੱਸ ਦੀ। ਦੋ ਦਿਨ ਮੈਂ ਆਪਦੇ ਘਰਦਿਆਂ ਨੂੰ ਰੋਕ ਕੇ ਰੱਖਦਾ ਕਿਵੇਂ ਨਾ ਕਿਵੇਂ।
ਕੋਈ ਨਾ ਜੱਸ। ਠੀਕ ਹੈ।
ਹਾਂ ਚੱਲ ਹਰਪ੍ਰੀਤ, ਮੈਂ ਚੱਲਦਾ, ਚੰਗਾ।
ਹੁਣ ਤੈਨੂੰ ਕਿਵੇਂ ਦੱਸਾਂ ਜੱਸ, ਵਧੀਆ ਤਾਂ ਮੈਨੂੰ ਤੂੰ ਵੀ ਲੱਗਦਾ, ਪਰ ਮੈਂ ਦੱਸ ਨਹੀਂ ਸਕਦੀ, ਮੈਂ ਬਹੁਤ ਮਜਬੂਰ ਆ ਘਰੋਂ।
ਭਾਂਡੇ ਜੇ ਧੋਦਾ ਚਾਰ।
ਇਹਦੀ ਮਰਜ਼ੀ ਚੱਲੂ। ਕੀ ਕਰੀ ਜਾਨੀ ਆ ਭੈਣੇ?
ਆ ਮੈਂ ਕਿਹਾ ਭਾਂਡੇ ਜੇ ਧੋਦਾ ਚਾਰ ਕੇ। ਕੀ ਹੋ ਗਿਆ?
ਭਾਂਡੇ ਤਾਂ ਮੈਂ ਧੋ ਲੈਂਦੀ।
ਕਿਉਂ ਰੌਲਾ ਪਾ ਰੱਖਿਆ ਸੀ ਤੂੰ ਮੁੰਡੇ ਨਾਲ?
ਕਹਿੰਦੀ ਰੌਲਾ ਨਾ ਪਾ, ਮੈਂ ਹੋਰ ਕੀ ਕਰਾਂ?
ਹਾਂ।
ਉਹਨੂੰ ਪੁੱਛ ਲਾ, ਉਹਨੇ ਤਾਂ ਆਪਾਂ ਨੂੰ ਲਾਰਾ ਲਾ ਛੱਡਿਆਗਾ। ਅੱਜ ਗੱਲ ਕਰਦਾ, ਕੱਲ ਕਰਦਾ। ਹੁਣ ਜੇ ਮੈਂ ਪੁੱਛਾਂ ਮੈਂ ਕਿੱਥੋਂ ਆਇਆ ਕਿ ਬਾਹਰੋਂ ਆਇਆ, ਗੱਲ ਕੁੜੀ ਨਾਲ ਹਜੇ ਵੀ ਨਹੀਂ ਕਰੀ। ਤਿੰਨ ਦਿਨ ਆਪਾਂ ਫੇਰ ਵੀ ਟਪਾਤੇ ਨੇ, ਇੱਕ ਦਿਨ ਆਖਿਆ ਸੀ ਆਪਾਂ ਨੂੰ।
ਤੂੰ ਤਾਂ ਨਾ ਕਮਲੀ ਹੋਈ ਪਈ ਐ, ਉਹੀ ਉਹਦੇ ਗਲ ਪਈ ਜਾਨੀ ਐ। ਕੋਈ ਗੱਲ ਨਹੀਂ, ਗੱਲ ਕਰ ਲੂਗਾ, ਐਡੀ ਕਿੱਡੀ ਕੁ ਕਾਹਲੀ ਐ ਤੈਨੂੰ?
ਨਹੀਂ ਭੈਣੇ, ਜਦੋਂ ਹੁਣ ਗਿਆਰਾਂ ਬਾਰਾਂ ਦਿਨ ਟਪਾਤੇ, ਖਬਰਾਂ ਅਗਲੀ ਕਹੇ ਜੀ ਹੋਊਗੀ, ਕਿਉਂ ਇੰਨੇ ਇਹਨੂੰ ਲਾਰੇ ਲਾਈ ਜਾਂਦੀ ਹੈ? ਉਹੀ ਉਹਦੇ ਮਗਰ ਲੱਗਿਆ ਫਿਰਦਾ, ਹੋਰ ਕੁੜੀਆਂ ਹੈ ਨਹੀਂਗਾ।
ਜੇ ਉਹ ਲਾਰੇ ਲਾਉਂਦੀ ਐ, ਇਹਨੂੰ ਨਹੀਂ ਪਤਾ ਵੀ ਮੈਨੂੰ ਲਾਰੇ ਲਾਉਂਦੀ ਐ? ਲਾਰੇ ਨਹੀਂ ਲਾਉਂਦੀ ਹੋਈ, ਕੋਈ ਗੱਲ ਨਹੀਂ। ਜੇ ਉਹ ਅੱਗੋਂ ਕੋਈ ਵਰਸਵਾਬ ਦੇਊ ਉਹਨੂੰ, ਫੇਰ ਹੀ ਤੈਨੂੰ ਕੋਈ ਗੱਲ ਪੱਕੀ ਦੱਸਿਆ ਕਿ।
ਭੈਣੇ ਹੁਣ ਨਹੀਂ ਉਹ ਦੱਸਦੀ ਤਾਂ ਨਾ ਦੱਸੇ, ਠੀਕ ਹੈ ਨਾ? ਚੁੱਪ ਕਰਕੇ ਤੇਰੀ ਨੂੰਹ ਨੂੰ ਕਹਿ ਦੇ ਤੇ ਜਿਹੜਾ ਰਿਸ਼ਤਾ ਤੇਰੀ ਨੂੰਹ ਕਹਿੰਦੀ ਹੈ ਉਹ ਕਰਾ ਦੇ ਇਹਨੂੰ ਤੇ ਵਿਆਹ ਕੇ ਪਰੇ ਕੰਮ ਨਿਬੇੜ।
ਨਹੀਂ ਵਿਆਹ ਲਈ। ਅੱਛਾ, ਪਹਿਲਾਂ ਤਾਂ ਤੂੰ ਕਹਿੰਦੀ ਸੀ ਜੱਸ ਵਿਆਹ ਕਰਾਉਂਦਾ ਨਹੀਂ, ਕਰਾਉਂਦਾ ਨਹੀਂ। ਜੇ ਹੁਣ ਮਾੜੀ ਜਿਹੀ ਜੀਭ ਉਹਨੇ ਹਿਲਾਤੀ, ਹੁਣ ਤੂੰ ਮਗਰੀ ਪੈ ਗਈ ਵੀ ਛੇਤੀ ਮੈਂ ਮੁੰਡੇ ਨੂੰ ਵਿਆਹੁਣਾ।
ਮੈਨੂੰ ਆਹ ਕੰਮਾਂ ਤੋਂ ਡਰ ਲੱਗਦਾ ਜਿਹੜੀਆਂ ਇਹ ਆਏ ਤੁਰਿਆ ਫਿਰਦਾ ਹੈਗਾ, ਉਹ ਕੁੜੀ ਆਏ ਆ, ਉਹ ਕੁੜੀ ਆਏ, ਇੱਕ ਦੇ ਮਗਰ ਹੀ ਪਿਆ ਫਿਰਦਾ। ਖਬਰ ਅਗਲੀ ਦੇ ਮਨ 'ਚ ਕੀ ਚੱਲਦਾ, ਇਹੋ ਜਿਹਾ ਨੂੰ ਬਿੰਦ 'ਚ ਲੁੱਟ ਕੇ ਖਾ ਜਾਂਦਾ ਹੁੰਦਾ ਗਾ। ਇਹ ਤਾਂ ਹੈਗਾ ਇੰਨਾ ਹੁਸ਼ਿਆਰ ਨਹੀਂ, ਭੋਲਾ ਭੰਡਾਰਾ ਮੁੰਡਾ ਹੈ।
ਨਾ ਇਹ ਨਿਆਣਾ ਵੀ ਲੁੱਟ ਕੇ ਖਾ ਜੂ ਇਹਨੂੰ? ਇਹਨੂੰ ਪਤਾ ਨਹੀਂ? ਸਭ ਇਹਨੂੰ ਪਤਾ ਹੈ, ਸਭ ਸਮਝ ਹੈ। ਨਹੀਂ ਇਹਨੂੰ ਲੁੱਟ ਕੇ ਖਾਂਦੀ, ਤੂੰ ਐਵੇਂ ਕਮਲ ਨਾ ਕੁੱਟ।
ਨਹੀਂ ਭੈਣੇ, ਮੈਨੂੰ ਪਤਾ ਹੈ ਇਹ ਐਡਾ ਹੁਸ਼ਿਆਰ ਹੈ ਨਹੀਂ। ਜੇ ਹੁਸ਼ਿਆਰ ਹੁੰਦਾ ਤਾਂ ਹੁਣ ਇਹਨੇ ਦੇਖ ਕਾਏ ਦਿਨ ਹੋ ਗਏ ਗੱਲ ਮੁਕਾਈ ਜਾਂਦੇ ਨੂੰ, ਆਪਾਂ ਨੂੰ ਅੱਜ ਨੂੰ ਕੋਈ ਨਾ ਕੋਈ ਗੱਲ ਫਾਈਨਲ ਕਰਕੇ ਦੱਸ ਦਿੰਦਾ ਵੀ ਆਹ ਰਾਹ ਦਿੱਤਾ ਉਹ ਕੁੜੀ ਨੂੰ।
ਨਾ ਹੁਣ ਤੈਨੂੰ ਕੀ ਕਹਿੰਦਾ ਇਹ?
ਮੈਨੂੰ ਕਹਿੰਦਾ ਹਜੇ ਤਾਂ ਉਹ ਬੋਲੀ ਨਹੀਂ ਕੁਛ, ਮੈਂ ਉਹਨੂੰ ਪੁੱਛਿਆ ਸੀ, ਉਹਨੇ ਮੈਨੂੰ ਹਾਂ ਨਹੀਂ ਕਰੀ, ਉਹਦੇ ਮਨ 'ਚ ਕੁਛ ਹੋਰ ਹੈ, ਉਹਦੇ ਮਨ 'ਚ ਆਏ ਆ। ਤੈਨੂੰ ਉਹਦੇ ਮਨ ਦੀ ਕੀ ਗੱਲ ਦਾ ਪਤਾ ਹੈਗਾ ਵੀ ਉਹਦੇ ਮਨ 'ਚ ਕੀ ਹੈ?
ਗੱਲ ਸੁਣ, ਕੁੜੀਆਂ ਦੀ ਸੌ ਮਜਬੂਰੀ ਹੁੰਦੀ ਹੈ। ਪਹਿਲਾਂ ਉਹ ਕੀਤਾ ਆਪਦੇ ਘਰੇ ਗੱਲ ਹਜੇ ਕਰੂਗੀ ਹੌਲੀ ਹੌਲੀ, ਫੇਰ ਹੀ ਇਹਨੂੰ ਅੱਗੇ ਗੱਲ ਦੱਸੂਗੀ।
ਫਿਰ ਭੈਣੇ ਜਦੋਂ ਪਹਿਲਾਂ ਘਰੇ ਗੱਲ ਨਹੀਂ ਕਰੀ ਉਹਨੇ, ਹੁਣ ਨਹੀਂ ਕਰਦੀ ਉਹ ਇਸ ਤੋਂ ਬਾਅਦ। ਆਹ ਗੱਲ ਵੀ ਤੂੰ ਮੇਰੇ ਯਾਦ ਰੱਖੀ, ਪੁੱਛ ਕੇ ਦੇਖ ਲੈ ਜੇ ਕੋਈ ਤੇਰੇ ਆਖੇ ਦੇਖੇ ਲਾ ਕੇ ਤੈਨੂੰ ਗੱਲਬਾਤ ਦੱਸਦਾ, ਕੋਈ ਪਾਉਂਦਾ ਰਾਹ, ਪਰ ਮੈਨੂੰ ਨਹੀਂ ਲੱਗਦਾ।
ਚੱਲ ਕੋਈ ਨਾ, ਮੈਂ ਗੱਲ ਕਰਦੀ ਆ ਮੁੰਡੇ ਨਾਲ। ਉਹੀ ਨਾ ਘਾਬਰਿਆ ਕਰ, ਅਗਲੇ ਲੋਕ ਕਹਿਣਗੇ ਪਤਾ ਨਹੀਂ ਕੀ ਗੱਲ ਹੋ ਗਈ ਜਿਹੜੇ ਮੁੰਡੇ ਨਾਲ ਲੜਦੀ ਹੈ।
ਵੀ ਲੜਨਾ ਤਾਂ ਮੈਂ ਕਾਹਦੇ ਨਾਲ ਐ, ਵੀ ਲੜ ਕੇ ਕੀ ਦੱਸ ਕਰਨਾ ਇਹਦੇ ਨਾਲ, ਪਰ ਮੈਨੂੰ ਇਹਦਾ ਫਿਕਰ ਵੜ ਵੜ ਖਾਂਦਾ ਵੀ ਜਦੋਂ ਫਿਰ ਕੋਈ ਗੱਲ ਦਾ ਮੂੰਹ ਸਿਰ ਨਹੀਂ ਦਿੰਦਾ, ਐਵੇਂ ਕਿਉਂ ਉਹ ਕਰਦਾ? ਨਹੀਂ ਚੁੱਪ ਕਰ ਜੀਏ, ਛੇ ਮਹੀਨੇ ਨਾ ਵਿਆਹ ਕਰ ਗਈ।
ਚੱਲ ਕੋਈ ਨਾ, ਮੈਂ ਪੁੱਛ ਲੈਣੀ ਵੀ ਭਾਈ ਤੇਰੀ ਗੱਲ ਹੋਈ ਹੈ, ਕੀ ਕਹਿੰਦੀ ਹੈ ਕੁੜੀ, ਕੀ ਗੱਲਬਾਤ ਹੈ?
ਜਾ ਪੁੱਛ ਲਾ, ਹੁਣੀ ਆਇਆ।
ਚੱਲ ਪੁੱਛਦੀ ਆ ਮੈਂ, ਚੰਗਾ।
ਹਾਂ, ਇਹ ਉਦੋਂ ਉਹਨੂੰ ਸਲਾਬ ਦਿੰਦੀ ਹੈਗੀ, ਤਾਂ ਕਰਕੇ ਉਹ ਚੌਂਬੜੀ ਜਾਂਦਾ। ਨਹੀਂ ਤੂੰ ਉਹਨੂੰ ਲਲ ਕਰ ਵੀ ਤੇਰੀ ਮਾਂ ਨੇ ਤੈਨੂੰ ਮਸਾਂ ਪਾਲਿਆਗਾ, ਮੇਰੀ ਮਿਹਨਤ ਦਾ ਕੀ ਹੈਗਾ ਜਿਹੜਾ ਔਖ ਸੌਖ ਨਾਲ ਪਾਲਿਆਗਾ। ਦੇਖ ਲਾ, ਮੈਨੂੰ ਹਜੇ ਕਹਿੰਦੀ ਤੂੰ ਚੁੱਪ ਕਰ ਜਾ।
ਮਨਿੰਦਰ ਨੇ ਫੜ ਲਏ ਪੈਸੇ, ਕਮਾਲ ਹੀ ਹੋ ਗਈ ਯਾਰ। ਇਹਦਾ ਮਤਲਬ ਹਰਪ੍ਰੀਤ ਕੋਲੇ ਪੈਸੇ ਹੈ ਨਹੀਂ ਸੀ ਤੇ ਪੈਸੇ ਮਨਿੰਦਰ ਨੇ ਫੜ ਲਏ, ਤੇ ਉਹਨੇ ਮੈਨੂੰ ਬਹਾਨਾ ਲਾਇਆ ਕਿ ਮੈਂ ਤਾਂ ਆਪਦੀ ਸਹੇਲੀ ਨੂੰ ਦਿੱਤੇ ਪੈਸੇ। ਟਲੀਆਂ ਨਹੀਂ ਨਾ ਫਿਰ ਇਹ ਕਰਕੇ ਹਟੀਆਂ ਆਪਦੀ ਮਰਜ਼ੀ, ਲਈ ਲਏ ਪੈਸੇ ਉਹ ਤੋਂ। ਕੋਈ ਗੱਲ ਨਹੀਂ, ਪਤਾ ਤਾਂ ਲੱਗ ਹੀ ਗਿਆ ਮੈਨੂੰ। ਐਂ ਕਰਦਾ, ਮਨਿੰਦਰ ਨੂੰ ਬੁਲਾਉਣਾ ਉਰੇ, ਫਿਰ ਕਰਦਾ ਗੱਲ। ਮਨਿੰਦਰ, ਓ ਮਨਿੰਦਰ, ਮਨਿੰਦਰ,
ਹਾਂਜੀ ਹਾਂਜੀ,
ਕੀ ਕਰਦੇ ਸੀ?
ਕੁਛ ਨਹੀਂ, ਬਸ ਮਾੜਾ ਜਿਹਾ ਰਸੋਈ 'ਚ ਸਾਫ ਸਫਾਈ ਦੇਖ ਰਹੀ ਸੀਗੀ।
ਅੱਛਾ, ਪ੍ਰੀਤ ਨੇ ਖਾ ਲਈ ਰੋਟੀ?
ਹਾਂਜੀ, ਉਹ ਤਾਂ ਵਗ ਗਈ।
ਅੱਛਾ
ਹਾਂ
ਠੀਕ ਹੈ।
ਹਾਂਜੀ
ਯਾਰ ਮੈਂ ਨਾ ਤੈਨੂੰ ਦੱਸਣਾ ਭੁੱਲ ਗਿਆ ਯਾਰ, ਉਹ ਵੀਹ ਹਜ਼ਾਰ ਰੁਪਇਆ ਨਹੀਂ ਦੇ ਕੇ ਆਏ ਸੀ ਆਪਾਂ ਉਹਨਾਂ ਨੂੰ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਕੰਮ ਤਾਂ ਹੋ ਗਿਆ ਸੀਗਾ, ਤੇ ਕੁਛ ਕੁ ਪੈਸਿਆਂ ਦੀ ਉਹ ਕਹਿੰਦੇ ਹੁਣ ਦੁਬਾਰੇ ਫੇਰ ਅੱਜ ਲੋੜ ਪਈ ਹੈ।
ਅੱਛਾ,
ਮੈਂ ਤਾਂ ਟੈਨਸ਼ਨ ਲੱਗੀ ਪਈ ਸੀਗੀ ਸਵੇਰ ਦਾ ਨਾ, ਹੁਣ ਮੈਂ ਇਹੀ ਸੋਚੀ ਜਾਂਦਾ ਕਿ ਹੁਣ ਮੈਂ ਕੀ ਕਰਾਂ ਕੀ ਕਰਾਂ। ਤੇਰੇ ਕੋਲ ਵੀ ਵੀਹ ਹਜ਼ਾਰ ਰੁਪਏ ਸੀਗਾ, ਠੀਕ ਹੈ, ਉਹ ਫੜ ਕੇ ਲੈ ਗਿਆ। ਪ੍ਰੀਤ ਤੋਂ ਪੁੱਛਿਆ, ਪ੍ਰੀਤ ਕੋਲ ਵੀ ਹੈ ਨਹੀਂ ਸੀਗੇ। ਹੁਣ ਮੈਂ ਤਾਂ
ਪ੍ਰੀਤ ਨੇ ਤਾਂ ਉਦੋਂ ਹੀ ਜਵਾਬ ਦੇਤਾ। ਜੇ ਉਹਦੇ ਦੇ- ਜੇ ਉਹਨੇ ਦੇਣੇ ਹੁੰਦੇ ਪੈਸੇ ਉਹਦੇ ਦੇ ਦਿੰਦੇ, ਉਹਦੇ ਤੁਹਾਨੂੰ ਜਵਾਬ ਦਿੱਤਾ, ਹੁਣ ਦਿਓ ਤੁਹਾਨੂੰ ਵੀਹ ਹਜ਼ਾਰ ਰੁਪਈਆ। ਉਹ
ਉਹ ਯਾਰ ਉਹੀ ਤਾਂ ਮੈਂ ਤੈਨੂੰ ਗੱਲ ਕਹਿਣਾ ਹੈ ਵੀ ਹੁਣ ਉਹਨੂੰ ਦੁਬਾਰੇ ਮੰਗਣ ਨੂੰ ਵੀ ਜੀ ਨਹੀਂ ਕਰਦਾ ਪੈਸੇ, ਤੇ ਜੇ ਤੇਰੇ ਕੋਲ ਹੈਗੇ ਕੋਈ ਗੋਜੀ ਗਾਜੀ ਪਈ ਆ ਤਾਂ ਵੀਹ ਹਜ਼ਾਰ ਰੁਪਇਆ ਮੈਨੂੰ ਹੋਰ ਲਿਆ ਕੇ ਦੇ ਯਾਰ।
ਮੇਰੇ ਕੋਲ ਕਿੱਥੇ ਜੀ ਹੋਰ ਪੈਸੇ ਹੋਣਾ ਨਾਲ? ਤੁਸੀਂ ਕਿਹੜਾ ਮੈਨੂੰ ਲਿਆ ਕੇ ਦੱਸ ਰੋਜ਼ ਹਰ ਇੱਕ ਵਾਰੀ ਦਸ ਪੰਦਰਾਂ ਹਜ਼ਾਰ ਫੜਾਉਣੇ ਉਹਨੇ ਜੋੜਨ ਨੂੰ, ਮੈਂ ਤਾਂ ਵੀਹ ਹਜ਼ਾਰ ਮਸਾਂ ਜੋੜਿਆ ਸੀਗਾ।
ਮਨਿ ਮਨਿੰਦਰ ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ, ਠੀਕ ਹੈ? ਤੇ ਜੇ ਮੈਂ ਅੱਜ ਉੱਥੇ ਪੈਸੇ ਨਾ ਭਰੇ ਨਾ, ਮੇਰੀ ਬੇਇੱਜ਼ਤੀ ਹੋ ਜੂਗੀ, ਕਿਤੇ ਵੀ ਨੱਕ ਬੁੱਲ ਦਿਖਾਉਣ ਜੋਗੇ ਨਹੀਂ ਰਹਿਣੇ।
ਹਾਂ ਹੀ ਨਹੀਂ ਮੇਰੇ ਕੋਲ, ਮੰਮੀ ਨੂੰ ਪੁੱਛ ਲਓ,
ਕਿਉਂ ਮੰਮੀ ਕੋਲੇ ਕਿੱਧਰੋਂ ਆ ਗਏ ਪੈਸੇ?
ਮੰਮੀ ਕੋਲ ਹੋਣਗੇ ਹੁਣ। ਤੁਸੀਂ ਕੀ- ਸਾਰੀ ਕਬੀਲਦਾਰੀ ਤਾਂ ਮੰਮੀ ਦੇ ਹੱਥ ਫੜਾਈ ਹੋਈ ਹੈ।
ਤੇ ਤੇਰੇ ਕੋਲੇ ਹੈ ਨਹੀਂਗੇ ਪੈਸੇ?
ਨਹੀਂ,
ਤੇਰੇ ਕੋਲੇ ਪੈਸੇ ਹੈ ਨਹੀਂ? ਝੂਠ ਬੋਲਦੀ ਐ?
ਕਿ- ਤੁਸੀਂ ਕਾਹ ਥੱਪੜ ਮਾਰਿਆ? ਮੈਂ ਕਦੇ ਝੂਠ ਬੋਲਦੀ ਆ?
ਦਸ ਪੈਸੇ ਹੈ ਨਹੀਂ ਤੇਰੇ ਕੋਲੇ? ਚੁੱਪ ਚਾਪ ਨਾ ਜਿਹੜੇ ਤੇਰੇ ਕੋਲੇ ਪੈਸੇ ਪਏ ਆ ਲਿਆ ਕੇ ਇੱਥੇ ਧਰ ਦੇ।
ਕਿਹੜੇ ਪੈਸੇ?
ਮੈਨੂੰ ਨਾ ਸਾਰਾ ਹੀ ਪਤਾ, ਸਾਰੇ ਪੈਸੇ ਤੇਰੇ ਕੋਲੇ ਆ। ਗੱਲ ਸੁਣ ਲੈ, ਸਾਰੇ ਪੈਸੇ ਲਿਆ ਕੇ ਨਾ ਇੱਥੇ ਮੇਰੇ ਸਾਹਮਣੇ ਧਰ ਦੇ, ਕਿਤੇ ਇਹ ਨਾ ਹੋਵੇ ਮੇਰਾ ਬਲੱਡ ਵੱਧ ਜੇ, ਠੀਕ ਆ ਨਾ?
ਨਹੀਂ ਕਿ ਮੇਰੇ ਕੋਲ ਪੈਸੇ, ਮੈਂ ਨਾ ਮੇਰੇ ਕੋਲ ਪੈਸੇ ਕਿੱਥੋਂ ਹੋਣਗੇ ਐਂ ਦੱਸੋ, ਮੈਂ ਤਨਖਾਹ ਕਿਉਂ ਫੜੂੰਗੀ? ਬਸ ਤੁਹਾਨੂੰ ਤਾਂ ਆਇਆ ਵੀ ਜਿਹੜਾ ਮਨਿੰਦਰ ਤੋਂ ਵੀਹ ਹਜ਼ਾਰ ਰੁਪਇਆ ਫੜਾ, ਉਹ ਕਿਤੇ ਉਹ ਨਾ ਮੋੜਨਾ ਪੈ ਜੇ ਮੈਨੂੰ।
ਤੈਨੂੰ ਨਾ ਮੈਂ ਕਿਤੇ ਹੁਣੇ ਨਾ ਮੋੜਦਾ ਪੈਸੇ, ਤੈਨੂੰ ਬੰਦਿਆਂ ਵਾਂਗੂ ਕਹੀ ਹੈ ਨਾ ਕਿ ਪੈਸੇ ਲਿਆ ਕੇ ਉਰੇ ਧਰ ਦੇ ਜਿਹੜੇ ਤੇਰੇ ਕੋਲੇ ਪਏ ਆ, ਕਿਤੇ ਇਹ ਨਾ ਹੋਵੇ ਕਿਤੇ ਮੇਰਾ ਦਿਮਾਗ ਹਿੱਲ ਜੇ। ਮੈਂ ਤੈਨੂੰ ਸਹੀ ਗੱਲ ਦੱਸੀ ਜਾਂਦਾ, ਠੀਕ ਹੈ ਨਾ? ਅੱਜ ਤੱਕ ਮੈਨੂੰ ਮੇਰੀ ਭੈਣ ਨੇ ਕਦੇ ਜਵਾਬ ਨਹੀਂ ਸੀ ਦਿੱਤਾ, ਤੇ ਮੈਂ ਵੀ ਤਿੰਨ ਦਿਨ ਹੋ ਗਏ ਇਹੀ ਸੋਚੀ ਹੈ ਨਾ ਕਿ ਉਹਨੇ ਮੈਨੂੰ ਪੈਸਿਆਂ ਦਾ ਜਵਾਬ ਕਦੇ ਦਿੱਤਾ ਵੀ ਮੇਰੇ ਨਾਲ ਵੱਧ ਉਹਨੂੰ ਪੈਸੇ ਪਿਆਰੇ ਹੋ ਗਏ। ਵਿਚਲੀ ਗੱਲ ਤਾਂ ਮੈਨੂੰ ਪਤਾ ਲੱਗ ਗਈ ਹੁਣ ਵੀ ਕੀ ਹੈ।
ਜਾਣ ਕੇ ਨਾ ਆਪਦੇ ਕੋਲੋਂ ਅੰਦਾਜ਼ੇ ਜੇ ਨਾ ਲਾਓ, ਅਸੀਂ ਨਹੀਂ ਤਨਖਾਹ ਫੜੀ ਉਹਦੀ।
ਲੱਪੜ ਵੱਜਿਆ ਭੁੱਲ ਵੀ ਗਈ ਇੰਨੀ ਛੇਤੀ ਕਿ ਹੋਰ ਮਾਰਾਂ ਇੱਕ? ਸਿੱਧੇ ਮੱਥੇ ਦੱਸਦੀ ਆ ਕਿ ਨਹੀਂ, ਕਿ ਕਰਾਂ ਤੇਰੀ ਮਾਂ ਨੂੰ ਫੋਨ?
ਨਹੀਂ।
ਹੈ?
ਨਹੀਂ।
ਫਿਰ ਦੇ ਪੈਸੇ ਕਿੱਥੇ ਆ?
ਮ- ਮੰਮੀ ਕੋਲ।
ਦੱਸ।
ਮੰਮੀ ਕੋਲ ਆ ਵੀਹ ਹਜ਼ਾਰ ਰੁਪਇਆ।
ਮੰਮੀ ਕੋਲ?
ਹਾਂ।
ਅੱਛਾ, ਹੁਣ ਲੱਗ ਗਈ ਸਮਝ ਮੈਨੂੰ। ਇਹਦਾ ਮਤਲਬ ਉਹਦੇ ਜਦੋਂ ਮੈਂ ਤੁਹਾਨੂੰ ਰੋਕਿਆ ਸੀ ਵੀ ਇਹਦੀ ਤਨਖਾਹ ਨਾ ਫੜਿਓ, ਤੁਸੀਂ ਫਿਰ ਫੇਰ ਨਹੀਂ ਹਟੀਆਂ ਹਨਾ, ਲੱਗੀਆਂ ਰਹੀਆਂ ਫਿਰ ਵੀ ਉਹਨੂੰ ਤੁੰਨਣ ਵੀ ਲਿਆ ਪੈਸੇ ਲਿਆ ਪੈਸੇ। ਉਹ ਵਿਚਾਰੀ ਕੀ ਕਰਦੀ, ਉਹਨੇ ਮੈਨੂੰ ਜਵਾਬ ਦਿੱਤਾ, ਮੇਰੀਆਂ ਨਿਗਾਹ ਦੇ ਵਿੱਚ ਉਹ ਮਾੜੀ ਬਣੀ ਹੈ। ਮੈਨੂੰ ਉਹਨੇ ਸੌ ਸੌ ਝੂਠ ਬੋਲਿਆ।
ਆਪ ਹੀ ਫੜਾਏ ਸੀ ਉਹਨੇ ਪੈਸੇ।
ਆਪ ਫੜਾਏ ਸੀ ਤੇ ਫਿਰ ਮੈਨੂੰ ਕਿਉਂ ਨਹੀਂ ਦੱਸਿਆ ਜੇ ਉਹਨੇ ਆਪ ਫੜਾਏ ਸੀ? ਤੁਸੀਂ ਉਹਨੂੰ ਡਰਾਉਂਦੀਆਂ ਧਮਕਾਉਂਦੀਆਂ ਹੋਵੋਗੇ।
ਕੀ ਪਤਾ।
ਗੱਲ ਸੁਣ ਲਓ ਮੇਰੀ, ਠੀਕ ਹੈ? ਕੋਈ ਗੱਲ ਨਹੀਂ, ਆ ਜਾਂਦੇ ਵੀ ਮਾਂ ਨੂੰ, ਮਾਂ ਨੂੰ ਵੀ ਫੋਨ ਕਰ ਸੱਦ ਉਰੇ, ਅੱਜ ਹੱਥ ਨੇ ਤੁਹਾਡੇ ਨਾਲ ਬੈਠ ਕੇ ਗੱਲ ਕਰਦਾ ਮੈਂ।
ਨਹੀਂ।
ਕੀ ਨਹੀਂ ਹੈ ਨਾ ਤੁਹਾਡੇ ਕੋਲੇ ਹੈ ਨਹੀਂਗਾ ਕੁਛ, ਫਿਰ ਤੂੰ ਮੇਰੇ ਕੋਲੇ ਆ ਕੇ ਹੱਲਾਸ਼ੇਰੀ ਮਾਰਦੀ ਆ, ਆਹ ਦੇਖੋ ਮੈਂ ਵੀਹ ਹਜ਼ਾਰ ਜੋੜ ਆ। ਤੂੰ ਪੈਸੇ ਜੋੜਨ ਵਾਲੀ ਕਿੱਥੋਂ ਆ ਗਈ ਤੂੰ? ਅੱਜ ਤੱਕ ਤਾਂ ਤੂੰ ਰੁਪਈਆ ਨਹੀਂ ਜੋੜਿਆ। ਮੈਂ ਵੀ ਹੈਰਾਨ, ਵੀਹ ਹਜ਼ਾਰ ਰੁਪਈਆ ਪਤਾ ਨਹੀਂ ਕਿੱਥੋਂ ਲੈ ਆਈ ਕੱਢ ਕੇ।
ਤੇ ਉਹ ਜੋੜ ਨਹੀਂ ਹੁੰਦੇ ਆ।
ਜੋੜਨੇ ਹੁੰਦੇ ਆ ਨਾਲੇ ਨਾ ਆਪਦੇ ਪੈਸੇ ਜੋੜੀਦੇ ਹੁੰਦੇ ਆ।
ਹਾਂ, ਤੁਹਾਨੂੰ ਤਾਂ ਟਾਈਮ ਤੇ ਤੇ ਉਹ ਵੀ ਆਪਦੇ ਹੀ ਆ।
ਉਹ ਨਾ ਮਿਹਨਤ ਕਰਦੀ ਆ, ਮੇਰੇ ਤੋਂ ਨਾ ਲਪੜੇ ਨਾ ਕਰ।
ਤੇ ਫਿਰ ਆਪਾਂ ਵੀ ਸਾਰਾ ਦਿਨ ਮਿਹਨਤ ਹੀ ਕਰਦੇ ਆ ਇੱਥੇ, ਜਿਹੜਾ ਉਹਨੂੰ ਖਵਾਉਣੇ ਆ।
ਚੁੱਪ ਕਰ ਜਾ ਚੁੱਪ, ਠੀਕ ਹੈ? ਤੈਨੂੰ ਮੈਂ ਬੰਦਿਆਂ ਵਾਂਗੂ ਦੱਸਤਾ ਵੀ ਉਹਦੇ ਪੈਸੇ ਅੱਜ ਤੋਂ ਬਾਅਦ ਜੇ ਉਹਨਾਂ ਦੇ ਪੈਸੇ ਤੇ ਨਿਗਾਹ ਰੱਖ ਲਈ ਨਾ, ਹਿਸਾਬ ਲਾ ਲਈ ਤੇਰਾ ਬਣੂਗੀ।
ਕੋਈ ਗੱਲ ਨਹੀਂ, ਅੱਜ ਤਾਂ ਚੱਲ ਜਿਹੜੇ ਤੁਹਾਡੇ ਤੁਹਾਡੇ ਨਾਲ ਅੱਗੇ ਵੀ ਆਈ ਹੋਊਗੀ।
ਹਾਂ, ਭੁੱਖੇ ਘਰਾਂ ਦੀਆਂ ਕਰਦੀਆਂ ਹੁੰਦੀਆਂ, ਭੁੱਖੇ ਘਰਾਂ ਦੀਆਂ, ਭੁੱਖੇ ਕਰਦੀਆਂ ਤੂੰ ਹੈ।
ਮੈਂ ਤਾਂ ਕੋਈ ਭੁੱਖੇ ਘਰ ਦੀ ਨੀ, ਤੁਸੀਂ ਹੋਵੋਗੇ ਭੁੱਖੇ ਘਰਾਂ ਦੇ।
ਬਸ ਫਿਰ ਹਿਸਾਬ ਲਾ ਲਾ ਮੇਰੇ- ਮੈਂ ਤੈਨੂੰ ਗੱਲ ਦੱਸਤੀ, ਠੀਕ ਹੈ? ਅੱਜ ਤੋਂ ਬਾਅਦ ਜੇ ਉਹਦੇ ਨੇੜੇ ਤੇੜੇ ਵੀ ਜੇ ਉਹਨੂੰ ਧਮਕਾਉਂਦੀ ਦਿਸ ਗਈ ਤਾਂ ਫਿਰ ਦੇਖੀ ਮੈਂ ਇੱਥੋਂ ਬੁਰਾ ਕੋਈ ਨਹੀਂ। ਸਣੇ ਸਮਾਨ ਛੱਡਿਆ ਜਾ ਕੇ ਉੱਥੇ।
ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰਾਂ ਕੀ ਨਾ ਕਰਾਂ, ਵਿਚਾਲੇ ਫਸ ਗਿਆ ਮੈਂ ਤਾਂ। ਇੱਕ ਮਾਂ ਨੇ ਅੱਗ ਮਚਾ ਰੱਖੀ ਹੈ ਵੀ ਵਿਆਹ ਦਾ ਕੰਮ ਹੈ, ਐਂ ਅੱਗ ਮਚਾ ਕੇ ਥੋੜੀ ਲੋਟ ਆਉਂਦਾ ਹੁੰਦਾ। ਮਾਂ ਦਾ ਵੀ ਸਰੇ ਹੀ ਪਿਆ। ਇੱਕ ਨਾ ਹਰਪ੍ਰੀਤ, ਐਂ ਨਹੀਂ ਵੀ ਹਰਪ੍ਰੀਤ ਕੋਈ ਇੱਕ ਪਾਸਾ ਕਰ ਦੇ, ਉਹਨੇ ਵੀ ਵਿਚਾਲੇ ਲਮਕਾ ਰੱਖਿਆ, ਨਾ ਤਾਂ ਹਾਂ ਕਰਦੀ ਹੈ ਨਾ ਨਾ ਕਰਦੀ ਹੈ। ਕਰਾਂ ਤਾਂ ਕਰਾਂ ਕੀ ਯਾਰ, ਹੁਣ ਦੋ ਦਿਨ ਦਾ ਸਮਾਂ ਲਿਆ ਤਾਂ ਹੈਗਾ ਹਰਪ੍ਰੀਤ ਨੇ, ਮੈਨੂੰ ਤਾਂ ਡਰ ਲੱਗੀ ਜਾਂਦਾ ਵੀ ਪਤਾ ਨਹੀਂ ਹਾਂ ਕਰੂ ਨਾ ਕਰੂ।
ਯਾਰ ਉਹਦੀ ਹਾਲਾਤ ਤਾਂ ਮੈਂ ਸਾਰੇ ਸਮਝਦਾ, ਮੈਂ ਤਾਂ ਕਿਹਾ ਹੀ ਨਹੀਂ ਹੈਗਾ ਵੀ ਉਹ ਖੁਸ਼ ਹੈ, ਉਹ ਤਾਂ ਬਥੇਰੀ ਔਖੀ ਆ, ਪਰ ਘੱਟੋ ਘੱਟ ਉਹਦੀ ਰਹਿੰਦੀ ਜ਼ਿੰਦਗੀ ਤਾਂ ਮੈਂ ਖੁਸ਼ੀਆਂ ਦੇ ਸਕਦਾ ਯਾਰ। ਫਿਰ ਇਹਦੇ 'ਚ ਮੈਂ ਗਲਤ ਕੀ ਕਰ ਰਿਹਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮਾਂ ਤਾਂ ਮੇਰੇ ਖਿਲਾਫ ਹੋ ਰੱਖੀ ਆ, ਪਤਾ ਨਹੀਂ ਕਿਉਂ। ਚਲ ਮੈਂ ਜੇ ਮੰਨਿਆ ਵੀ ਮੈਂ ਵਿਆਹ ਕਰਾ ਕੇ ਹਰਪ੍ਰੀਤ ਨੂੰ ਲੈ ਵੀ ਆਇਆ, ਕਿ ਮਾਂ ਖੁਸ਼ ਰ- ਰਹਿਣ ਦਊ ਉਹਨੂੰ, ਕੱਟ ਲੂ ਉਹਦੇ ਨਾਲ? ਮੇਰੇ ਮਨ 'ਚ ਤਾਂ ਪਤਾ ਹੀ ਨਹੀਂ ਕਿੰਨੇ ਕੁ ਸਵਾਲ ਨੇ, ਪਰ ਮੈਨੂੰ ਕੋਈ ਜਵਾਬ ਕਿਸੇ ਪਾਸੇ ਮਿਲ ਨਹੀਂ ਰਿਹਾ। ਕਰਾਂ ਤਾਂ ਕਰਾਂ ਕੀ? ਜੇ ਨਾ ਵਿਆਹ ਕਰਾਇਆ ਹਰਪ੍ਰੀਤ ਨਾਲ ਫਿਰ ਵੀ ਮੈਂ ਔਖਾ, ਜੇ ਕਰਵਾ ਲਿਆ ਫਿਰ ਮਾਂ ਪਤਾ ਨਹੀਂ ਸਾਨੂੰ ਸੌਖਾ ਰਹਿਣ ਦਊ ਨਾ ਦਊ, ਫਿਰ ਵੀ ਨਹੀਂ ਮੈਨੂੰ ਸਮਝ ਆਉਂਦੀ, ਕਿਉਂਕਿ ਮਾਂ ਦੀ ਤਾਂ ਮਰਜ਼ੀ ਦੇ ਖਿਲਾਫ ਹੀ ਹੋਣਾ ਵਿਆਹ। ਵਿਚਾਲੇ ਫਸ ਰਿਹਾ। ਮੈਨੂੰ ਤਾਂ ਮੈਨੂੰ ਤਾਂ ਸੱਚੀ ਕੁਛ ਨਹੀਂ ਸਮਝ ਆ ਰਿਹਾ ਕੀ ਕਰਾਂ। ਇੰਨੇ ਸਵਾਲ ਨੇ ਮੇਰੇ ਮਨ 'ਚ, ਪਰ ਜਵਾਬ ਕਿੱਥੋਂ ਲਵਾਂ? ਜਵਾਬ ਮੈਨੂੰ ਕਿਸੇ ਪਾਸਿਓਂ ਵੀ ਨਹੀਂ ਮਿਲ ਰਹੇ। ਰੱਬਾ, ਕੋਈ ਨਾ ਕੋਈ ਰਾਹ ਦਿਖਾ। ਸੱਚੀ ਬਾਹਲਾ ਭੈੜਾ ਕਸੂਤਾ ਫਸ ਰਿਹਾ।